ਢੱਕਣ ਤਾਂ ਦੁੱਧ ਦੇ ਵਿੱਚ ਵੀ ਦੇਖਿਆ। ਇਹ ਤਾਂ ਦੇਖਿਆ ਜੀ ਮੈਂ ਯਾਰ। ਆਓ ਬੈਠੋ।
ਵਿਛਾ ਦਿਓ, ਵਿਛਾ ਦਿਓ ਪੱਲੀਆਂ, ਕਰ ਦਿਓ ਕੰਮ ਓਕੇ। ਇੱਥੇ ਭਾਈ ਹੁਣ ਇਹਨਾਂ ਨੇ ਢੇਰੀ ਲਾਉਣੀ ਆ ਕਣਕ ਦੀ, ਠੀਕ ਆ ਜੀ। ਤੇ ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਆ ਵੀਡੀਓ ਬਣਾਉਣ ਤੇ ਕਮ ਸੇ ਕਮ 2 ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ। ਤੇ ਇੱਕ ਪਾਸੇ ਆਪਣੀ ਹੁਣ ਨਵੀਂ ਮਸ਼ੀਨ ਜਿਹੜੀ ਨਾਜਰ ਬਾਈ ਦੀ ਸੀਗੀ, ਗੌਤਮ ਮਸ਼ੀਨ ਨਵੀਂ ਦਾ ਆਪਾਂ ਪਿਛਲੇ ਦਿਨੀ ਮਹੂਰਤ ਕਰਤਾ ਸੀਗਾ, ਤੁਸੀਂ ਦੇਖ ਸਕਦੇ ਹੋ। ਆਹ ਚੱਲਦੀ ਆ ਜੀ ਗੌਤਮ ਵਾਲਿਆਂ ਦੀ ਮਸ਼ੀਨ ਨਾਭੇ ਤੋਂ, ਠੀਕ ਆ ਜੀ। ਕਣਕ ਦੇ ਵਿੱਚ ਠੀਕ ਆ, ਓਕੇ ਰਿਪੋਰਟ ਆ, ਕੋਈ ਐਡੀ ਗੱਲਬਾਤ ਨਹੀਂ ਹੈਗੀ, ਠੀਕ ਆ ਜੀ। ਸਾਰੀਆਂ ਮਸ਼ੀਨਾਂ ਦੇ ਵਿੱਚ ਨਵੇਂ ਨਵੇਂ ਫੀਚਰ ਆਉਂਦੇ ਨੇ ਤੇ ਇਹਦੇ ਵਿੱਚ ਵੀ ਇੱਕਣੇ ਆ ਕੋਈ ਨਾ ਕੋਈ ਨਵਾਂ ਫੀਚਰ ਆ ਨਾ। ਤੇ ਵਢਾਈ ਤੇ ਸਫਾਈ ਦੀ ਗੱਲ ਕਰੀਏ ਕਣਕ ਦੀ ਤਾਂ ਦੇਖ ਸਕਦੇ ਹੋ ਤੁਸੀਂ, ਆਪਾਂ ਇਸ ਟਾਈਮ ਹੈਗੇ ਆ Gujarat ਦੇ ਵਿੱਚ। ਲਓ ਜੀ, ਸਫਾਈ ਦੇਖੋ ਜੀ, ਇੱਕ ਨੰਬਰ ਆ ਮਸ਼ੀਨ ਦੇਖੋ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਕਣਕ ਇੱਕ ਨੰਬਰ ਆ, ਕੋਈ ਟੁਕੜਾ ਨਹੀਂ, ਕੋਈ ਕੁਛ ਨਹੀਂ। ਤੇ ਮਾੜੀ ਮੋਟੀ ਸੈਟਿੰਗ ਦੀ ਗੱਲ ਕਰੀਏ ਤਾਂ ਮਾੜੀ ਮੋਟੀ ਸੈਟਿੰਗ ਕਰਨੀ ਸੀ, ਉਹ ਆਪਾਂ ਕਰਤੀ ਸੀਗੀ, ਠੀਕ ਆ ਜੀ। ਬਾਕੀ ਇਸ ਟਾਈਮ ਇਹਨਾਂ ਦੀਆਂ ਦੋ ਟਰਾਲੀਆਂ ਭਰ ਚੁੱਕੀਆਂ ਨੇ, ਇੱਕ ਇੱਧਰ ਆ ਤੇ ਉਹ ਚੱਲ ਰਹੀ ਹੈ ਜੀ ਮਸ਼ੀਨ। ਤੇ ਇਕੱਠਾ ਟੱਕ ਮਿਲਿਆ ਸੀਗਾ ਆਪਾਂ ਨੂੰ 7 ਕੁ ਵਿੱਘਿਆਂ ਦਾ ਇਹ। ਤੇ ਕਣਕ ਦੀ ਗੱਲ ਕਰੀਏ ਤਾਂ ਕਣਕ ਪੰਜਾਬ ਵਾਂਗੂ ਆ ਬਿਲਕੁਲ, ਪਾਣੀ ਦੀ ਘਾਟ ਬਿਲਕੁਲ ਨਹੀਂ ਹੈਗੀ। ਨਹੀਂ ਜ਼ਿਆਦਾਤਰ ਕਣਕ ਨੂੰ ਪਾਣੀ ਦੀ ਘਾਟ ਹੁੰਦੀ ਆ। ਤੇ ਇੱਕ ਪਾਸੇ ਲੱਗੇ ਹੋਏ ਉਹਨਾਂ ਨੂੰ ਦੋਏ ਟਰਾਲੀ ਇਹਨਾਂ ਦੀ ਫੁੱਲ ਹੋ ਗਿਆ ਸੀ, ਇੱਕ ਪਾਸੇ ਪੱਲੀ ਵਿਛਾਉਣ ਲੱਗੇ ਹੋਏ ਨੇ ਸਾਰੇ ਪਾਸੇ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤੁਹਾਨੂੰ ਇਦਾਂ ਦੀਆਂ ਹੀ ਵੀਡੀਓ ਦਿਖਾਵਾਂਗੇ ਜੀ, ਤੇ ਦੇਖ ਸਕਦੇ ਹੋ। ਬਾਕੀ ਇੱਕ ਪਾਸੇ ਰਿੰਡ ਲੱਗੀ ਹੋਈ ਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਇੱਥੇ ਕਈ ਤਰ੍ਹਾਂ ਦੀਆਂ ਫਸਲਾਂ ਲਾ ਕੇ ਮਤਲਬ ਹਨਾ 2-2, 3-3 ਮਹੀਨੇ ਤੱਕ ਵੱਢ ਲੈਂਦੇ ਨੇ। ਜਿਵੇਂ ਜੀਰਾ ਹੋਇਆ, ਹੁਣ ਲਗਭਗ ਕਣਕ ਦੇ ਨਾਲ ਹੀ ਜੀਰਾ ਚੱਲ ਪਿਆ, ਜੀਰੇ ਦੀ ਵਾਢੀ ਸ਼ੁਰੂ ਹੋ ਗਈ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਰਿੰਡ ਆ, ਠੀਕ ਆ ਜੀ, ਇੱਕ ਪਾਸੇ ਜੀਰਾ ਲੱਗਿਆ ਸੀ, ਉਹ ਇਹਨਾਂ ਨੇ ਪੱਟ ਲਿਆ, ਹੁਣ ਤਾਂ ਕੱਖ ਉੱਗਿਆ ਹੋਇਆ। ਤੇ ਉਹ ਪਰਲੀ ਸਾਈਡ ਹੈਗੀ ਆ ਜੀ, ਆਪਾਂ ਕਹਿ ਦਿੰਦੇ ਹਾਂ ਸੌਂਫ, ਇਹ ਬਰਿਆਲੀ ਕਹਿ ਦਿੰਦੇ ਨੇ, ਠੀਕ ਆ ਨਾ। ਆਹ ਖੜੀ ਆ ਸੌਂਫ ਜੀ, ਘੱਟੋ ਘੱਟ 4 ਕਿੱਲੇ ਕਹਿ ਦਿੰਦੇ ਆ ਹਨਾ, ਪੰਜਾਬ ਦੇ ਆਪਣੇ 4 ਕਿੱਲੇ ਬਣਦੇ ਨੇ, 2.5 ਵਿੱਘਿਆਂ ਦਾ ਇੱਥੇ 1 ਕਿੱਲਾ। ਤੇ Gujarat ਦੇ ਵਿੱਚ ਜੀ ਦੇਖਿਆ ਜਾਵੇ ਤਾਂ ਵਾਢੀ ਹੁਣ ਕੰਮ ਜ਼ੋਰਾਂ ਤੇ ਆ ਕਣਕ ਦਾ, ਠੀਕ ਆ ਜੀ। ਰਾਤ ਨੂੰ ਤਾਂ ਨਹੀਂ ਚੱਲਦੀ ਕਿਉਂਕਿ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਠੰਡਾ ਜਿਹਾ ਬਿਲਕੁਲ, ਠੀਕ ਆ ਜੀ, ਓਕੇ ਰਿਪੋਰਟ ਆ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਵੀ ਹੋਇਆ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਨੂੰ ਦੇਖਣ ਵਾਲੇ ਮੇਰੇ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜੀ, ਠੀਕ ਆ। ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਠੀਕ ਆ, ਵੀਡੀਓ ਦੇ ਵਿੱਚ। ਤੇ ਕੱਲ੍ਹ ਆਪਾਂ ਸਵਰਾਜ ਮਸ਼ੀਨ ਤੇ ਸੀਗੇ, ਆਪਾਂ ਕੱਲ੍ਹ ਸਵਰਾਜ ਮਸ਼ੀਨ ਲੈ ਕੇ ਗਏ ਹੋਏ ਸੀਗੇ, ਬਾਈ ਦੀ ਦੂਜੀ ਮਸ਼ੀਨ। ਤੇ ਅੱਜ ਕੰਮ ਇੰਨਾ ਹੈ ਨਹੀਂ ਸੀਗਾ, ਉਹ ਮਸ਼ੀਨ ਆਪਾਂ ਲੈ ਕੇ ਜਾਣੀ ਆ ਦੂਜੇ ਗਾਉਂ ਦੇ ਵਿੱਚ, ਠੀਕ ਆ ਜੀ। ਇੱਥੇ ਨਾਲ ਹੀ ਗਾਉਂ ਪੈਂਦਾ ਇੱਕ ਛੋਟਾ ਜਿਹਾ, ਤਾਵੀ, ਤਾਵੀ ਦੇ ਨਾਲ ਹੀ ਆ ਛੋਟਾ ਜਿਹਾ ਗਾਉਂ, ਉੱਥੇ ਚੱਲੂਗੀ ਆਪਣੀ ਉਹ ਵਾਲੀ ਮਸ਼ੀਨ ਸਵਰਾਜ, ਹੋ ਸਕਦਾ ਆਪਾਂ ਚਲਾਈਏ। ਤੇ ਅੱਜ ਇੱਕ ਨਵਾਂ ਡਰਾਈਵਰ ਆ ਰਿਹਾ ਆਪਣੇ ਨਾਲ, ਕਿਉਂਕਿ ਬੰਦੇ ਅਸੀਂ ਤਿੰਨ ਰਹਿ ਗਏ ਸੀਗੇ ਨਾਲ ਸਾਡੇ, ਇੱਕ ਬੰਦਾ ਚਲੇ ਗਿਆ ਸੀਗਾ ਪਿੰਡ ਨੂੰ, ਕਹਿੰਦਾ ਬਿਮਾਰ ਹੋ ਗਿਆ ਸੀਗਾ। ਤੇ ਜਿਹੜੀ ਆਹ ਮਸ਼ੀਨ ਨਵੀਂ ਲੈ ਕੇ ਆਏ ਨੇ, ਇਹਦੇ ਉੱਤੇ ਬੰਦਾ ਉਹ ਬਿਮਾਰ ਹੋ ਗਿਆ ਸੀਗਾ ਤੇ ਉਹ ਤਾਂ ਚਲੇ ਗਿਆ ਜੀ, ਰਸਤੇ ਦੇ ਵਿੱਚ ਹੀ ਉਤਰ ਗਿਆ ਸੀਗਾ। ਤੇ ਹੁਣ ਮੈਂ ਰਹਿ ਗਿਆ ਸੀ, ਦੀਪਾ ਬਾਈ ਚਲਾਉਣ ਲੱਗਿਆ ਹੋਇਆ ਤੇ ਇੱਕ ਅੰਕਲ ਆ ਨਾਜਰ ਬਾਈ ਦੇ ਪਿੰਡ ਦਾ, ਠੀਕ ਆ ਜੀ। ਤੇ ਬਾਕੀ ਧੁੱਪ ਬੜੀ ਕੜੀ ਪੈਂਦੀ ਆ ਜੀ, ਮੈਂ ਕਹਿੰਦਾ ਦਿਨਾਂ 'ਚ ਹਜੇ 5-4 ਦਿਨ ਹੀ ਕੰਮ ਕਰਿਆ, ਰੰਗ ਦੇਖੋ ਕਿਹੋ ਜਿਹੇ ਸੁਨਹਿਰੀ ਹੋ ਗਏ, ਐਨ ਕਾਲੇ ਕੋਕਿਆਂ ਵਰਗੇ। ਤੇ ਤੁਸੀਂ ਦੇਖ ਸਕਦੇ ਜੀ, ਇੱਕ ਪਾਸੇ ਗੌਤਮ ਵਾਲਿਆਂ ਦੀ ਮਸ਼ੀਨ ਚੱਲ ਰਹੀ ਆ। ਹਜੇ ਤਾਂ ਫਿਲਹਾਲ ਇਹਦਾ ਵਧੀਆ, ਜੇ ਕੋਈ ਆਪਾਂ ਬਾਕੀ ਇਹਦਾ ਪ੍ਰੋਪਰ ਜਿਹੜੇ ਕਿਹੜੇ ਕਿਹੜੇ ਪਾਰਟ ਨੇ, ਕੀ ਹਿਸਾਬ ਕਿਤਾਬ ਆ, ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਤੇ ਇਹ ਜ਼ਰੂਰ ਤੋਂ ਇੱਕ ਵਾਰੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਕਿੱਦਾਂ ਦੀ ਲੱਗੀ ਮਸ਼ੀਨ। ਤੇ ਹੁਣ ਆਪਾਂ ਚੱਲਦੇ ਹਾਂ ਨੇੜੇ ਤੇ ਤੁਹਾਨੂੰ ਵਾਢੀ ਦਿਖਾਉਂਦੇ ਆ, ਠੀਕ ਆ। ਤੇ ਦੂਏ ਹਾਈ ਦੇ ਵਿੱਚ ਚੱਲੀ ਜਾਂਦੀ ਆ ਦੁਪਹਿਰ ਦੇ ਸਮੇਂ ਦੇ ਵਿੱਚ। ਬਾਕੀ ਦੇਖੋ ਜੀ, ਮਗਰ ਕੁਝ ਵੀ ਨਹੀਂ ਹੈਗਾ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਤੇ ਲਓ ਜੀ, ਕਣਕਾਂ ਚੈੱਕ ਕਰੋ। ਬਾਕੀ ਹੁਣ ਦੂਏ ਹਾਈ 'ਚ ਚੱਲ ਰਹੀ ਸੀਗੀ ਮਸ਼ੀਨ। ਜੇ ਮੰਨ ਲਓ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਮੇਰਾ ਵੀਰ ਲਾਈਕ ਕਰ ਦਿਓ, ਇੱਕ ਕਮੈਂਟ ਛੋਟਾ ਜਿਹਾ ਪਿਆਰ ਭਰਿਆ ਜ਼ਰੂਰ ਕਰ ਦਿਓ। ਜਿਹੜੀ ਆਪਣੀ ਇਹ ਵੀਡੀਓ ਚੱਲ ਰਹੀ ਆ, ਕਿੱਥੇ ਤੱਕ ਚੱਲ ਰਹੀ ਆ, ਤੇ ਆਪਾਂ ਨੂੰ ਵੀ ਥੋੜ੍ਹਾ ਜਿਹਾ ਪਤਾ ਚੱਲੇ ਵੀ ਕਿਹੜੇ ਗਾਉਂ ਤੇ ਕਿਹੜੇ ਪਿੰਡ ਸ਼ਹਿਰ ਦੇ ਵਿੱਚ ਚੱਲ ਰਹੀ ਆ। ਠੀਕ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਕਣਕ, ਕਣਕ ਬਿਲਕੁਲ ਦੇਖਿਆ ਜਾਵੇ ਤਾਂ ਝਾੜ ਬਹੁਤ ਆ, ਪੰਜਾਬ ਵਾਂਗੂ ਕਣਕ ਆ। ਵਿੱਚ ਵਿੱਚ Gujarat 'ਚ ਦੇਖਣ ਨੂੰ ਮਿਲਦੀ ਹੈ, ਨਹੀਂ ਲਗਭਗ ਕਿਤੇ ਵੀ ਮਤਲਬ ਇੰਨੀ ਭਾਰੀ ਕਣਕ ਨਹੀਂ ਮਿਲਦੀ। ਦੇਖੋ ਬਿਲਕੁਲ ਸੰਘਣੀ ਹੋਈ ਪਈ ਆ, ਦੇਖੋ।
ਤੇ ਝਾੜ ਵੀ ਵਧੀਆ, ਦੇਖੋ ਤੁਸੀਂ ਪਿੱਛੇ ਹੀ ਦੇਖ ਸਕਦੇ ਹੋ, ਲਾਈਨਾਂ ਬਣੀਆਂ ਪਈਆਂ ਨੇ ਐਨ ਪੂਰੀਆਂ ਬੜੀਆਂ ਬੜੀਆਂ। ਤੇ ਇੱਕ ਪਾਸੇ ਖੜੀ ਆ ਸੌਂਫ ਆਪਣੇ, ਤੇ ਇਦੋਂ ਕਣਕ ਤੋਂ ਬਾਅਦ ਫਿਰ ਆਪਾਂ ਸੌਂਫ ਵੱਢਾਂਗੇ ਜੀ। ਦੇਖ ਸਕਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ। ਜੇ ਕਿਸੇ ਨੂੰ ਵੀਡੀਓ ਵਧੀਆ ਲੱਗਦੀ ਆ, ਦੱਬ ਦਿਓ ਮੇਰਾ ਵੀਰ ਆ ਜਿਹੜਾ ਚਿੱਟਾ ਜਿਹਾ ਬਟਨ ਆ, ਚਿੱਟਾ ਜਿਹਾ ਸਬਸਕ੍ਰਾਈਬ ਵਾਲਾ ਬਟਨ ਆ, ਇਹਨੂੰ ਦੱਬ ਦਿਓ। ਬਸ ਆਪਣਾ ਇੰਨੀ ਕੁ ਸਪੋਰਟ ਆਪਾਂ ਨੂੰ ਬਹੁਤ ਆ, ਠੀਕ ਆ ਜੀ। ਆ ਤੁਸੀਂ ਦੇਖ ਸਕਦੇ ਹੋ ਹੁਣ ਇੱਕ ਪਾਸੇ ਸੌਂਫ ਆ, ਦੇਖੋ ਆ ਲਾਈਨਾਂ ਚ ਲਾਈਆਂ ਹੋਈਆਂ ਨੇ ਇਹਨਾਂ ਦੀ ਸੌਂਫ ਦੀ ਵਾਢੀ, ਠੀਕ ਆ ਜੀ। ਤੇ ਸੌਂਫ ਦੀ ਲਗਭਗ ਹੁਣ ਤੋਂ 15 ਜਾਂ 20 ਦਿਨ ਬਾਅਦ ਚੱਲੂਗਾ, ਕਿਉਂਕਿ ਕਣਕਾਂ ਦਾ ਕੰਮ ਖਤਮ ਹੁੰਦੀ ਸਾਰੇ ਫਿਰ ਇਹਨਾਂ ਦੇ ਚੱਲ ਪੈਣਾ ਸੌਂਫ ਦਾ ਕੰਮ, ਠੀਕ ਹੈ ਜੀ। ਸੌਂਫ ਨੂੰ ਪਹਿਲਾਂ ਵੱਢ ਕੇ ਰੱਖਣਗੇ, ਠੀਕ ਹੈ ਜੀ, ਫਿਰ ਉਹਦੇ ਮਸ਼ੀਨ ਦੇ ਮੂਹਰੇ ਜਿਹੜਾ ਕਟਰ ਆ ਉਹਦੇ ਮੂਹਰੇ ਟਾਪਾ ਲੱਗ ਜਾਂਦਾ ਹੁੰਦਾ। ਤੇ ਹਾਂਜੀ ਬਾਈ ਜੀ, ਇੱਕ ਵਾਰ ਤੋਂ ਫੇਰ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਆ। ਤੇ ਹੁਣ ਆਪਾਂ ਇੱਕ ਢਾਬੇ ਤੇ ਰੁਕੇ ਸੀਗੇ, ਦੇਖ ਸਕਦੇ ਹੋ, ਤੇ ਇੱਕ ਪਾਸੇ ਮਤਲਬ ਚੱਲ ਰਿਹਾ ਰੋਡ, ਆਪਣੇ ਅਹਿਮਦਾਬਾਦ ਵਾਲਾ ਰੋਡ ਆ। ਤੇ ਆਹ ਪੱਖਾ ਜਿਹੜੀ ਆਪਾਂ ਮਸ਼ੀਨ ਦੀ ਵੀਡੀਓ ਬਣਾਈ ਆ ਗੌਤਮ ਵਾਲਿਆਂ ਦੀ, ਤੇ ਉਹਦੇ ਵਿੱਚ ਆਹ ਪੱਖਾ ਟੁੱਟ ਗਿਆ ਸੀਗਾ। ਤੇ ਹੁਣ ਅਸੀਂ ਬਾਵਲੇ ਤੋਂ ਚੱਲੇ ਆ ਪੱਖਾ ਲੈਣ ਆਹ ਵਾਲਾ, ਠੀਕ ਆ, ਰੈਡੀਨੇਟਰ ਦੇ ਵਾਲਾ, ਜਿਹੜਾ ਅੰਦਰ ਬਾਹਰ ਹਵਾ ਖਿੱਚਦਾ। ਤੇ ਇਹ ਪੱਖਾ ਹਿੱਲਣ ਦੀ ਵਜ੍ਹਾ ਇਹ ਸੀ ਕਿਉਂਕਿ ਇਹ ਜੇ ਨਵੀਂ ਸੀਗੀ, ਇਹਦੇ ਵਿੱਚੋਂ ਮਾੜੀ ਜਿਹੀ ਕਟਰ ਹਿੱਲ ਗਈ ਸੀਗੀ, ਜਾਂ ਇਹਦਾ ਸ਼ਾਇਦ ਕੋਈ ਨਟ ਢਿੱਲਾ ਰਹਿ ਗਿਆ ਹੋਣਾ, ਉਹਦੇ ਕਰਕੇ ਪੱਖੇ ਦੀ ਅਲਾਈਨਮੈਂਟ ਆਊਟ ਹੋਣ ਦੇ ਕਾਰਨ ਉਹ ਜਾਲੀ ਜਿਹੜੀ ਘੁੰਮਦੀ ਸੀਗੀ ਵੀ ਮਤਲਬ ਉਹ ਇੱਕ ਪਾਸੇ ਤੋਂ ਉਹ ਹੋ ਗਿਆ। ਤੇ ਆਹ ਨਾਜਰ ਵੀਰ ਦਾ ਬੜਾ ਮੁੰਡਾ ਤੇ ਵੀਰ ਤਾਂ ਨਹੀਂ ਆ ਸਕਿਆ ਕਿਉਂਕਿ ਉਹ ਬਿਮਾਰ ਸੀਗਾ। ਤੇ ਆਹ ਢਾਬੇ ਤੇ ਆਪਾਂ ਰੁਕੇ ਸੀ ਚਾਹ ਪੀਣ, ਠੀਕ ਆ ਜੀ। ਤੇ ਚਲੋ ਹੁਣ ਆਪਾਂ ਚੱਲਦੇ ਆਂ, ਪੱਖਾ ਲੈ ਕੇ ਆਈਏ ਬਾਵਲੇ ਤੋਂ, ਕਿਉਂਕਿ ਉਰੋਂ ਕਮ ਸੇ ਕਮ ਹੈਗਾ 108 ਕਿਲੋਮੀਟਰ ਦੀ ਦੂਰੀ ਤੇ ਆ। ਤੇ ਚਲੋ ਠੀਕ ਆ ਜੀ, ਮਿਲਦੇ ਆ ਅੱਗੇ ਵੀਡੀਓ ਦੇ ਵਿੱਚ। ਲਓ ਜੀ, ਹੁਣ ਦੋਨਾਂ ਪਾਸੇ ਜੀਰਾ ਲਾਇਆ ਹੋਇਆ। ਅੱਜ ਆਪਣੀ ਵਾਰੀ ਸਵਰਾਜ ਤੇ, ਆਪਾਂ ਸਵਰਾਜ ਮਸ਼ੀਨ ਚਲਾਉਣ ਲੱਗੇ ਹੋਏ ਆ ਤੇ ਦੀਪੇ ਹੋਣੀ ਲੱਗੇ ਹੋਏ ਨੇ ਦੂਜੀ ਮਸ਼ੀਨ ਚਲਾਉਣ। ਪੂਰਾ ਪੂਰਾ ਨਿਕਲਦਾ ਜੀ ਟਾਇਰ, ਦੇਖੋ। ਦੋਨਾਂ ਪਾਸੇ ਜੀਰਾ ਜੀ, ਵਿਚਾਲੇ ਪਹੀ ਆ, ਕੱਟ ਪਰ ਲੋਡ ਆ ਪੂਰਾ। ਤੇ ਲਓ ਜੀ, ਬਾਬੇ ਦੀ ਮਿਹਰ ਨਾਲ ਰਾਤ ਆਪਣੀ ਮਸ਼ੀਨ ਆ ਗਈ ਸੀ ਗੌਤਮ, ਠੀਕ ਆ ਜੀ। ਅੱਜ ਕੱਟ ਲਾਉਣ ਲੱਗਿਆ ਕਣਕ ਦਾ। ਬਾਕੀ ਇਹਦੀ ਮਸ਼ੀਨ ਦੀ ਵਢਾਈ ਚੈੱਕ ਕਰਦੇ ਆ ਵੀ ਕੀ ਹਿਸਾਬ ਕਿਤਾਬ ਆ, ਠੀਕ ਆ ਜੀ। ਅੱਜ ਆਪਾਂ ਕਰਤਾ ਮਹੂਰਤ ਜੀ ਨਵੀਂ ਮਸ਼ੀਨ ਦਾ, ਗੌਤਮ ਨਾਭੇ ਵਾਲਿਆਂ ਦੀ।